ਆਹ ਲਓ ਜੀ, ਇਹ ਸਾਡੇ ਪਿੰਡ ਦਾ ਸਟੇਡੀਅਮ ਆ ਜੀ, ਜਿਹੜਾ ਅਸੀਂ ਬਣਾਇਆ ਸੀ ਖੇਡਣ ਵਾਸਤੇ। ਇਹਦੀ ਆਪਾਂ ਜਦੋਂ ਐਂਟਰੀ ਕਰਦੇ ਹਾਂ, ਪੌੜੀਆਂ ਨੇ ਉੱਥੇ ਆ ਸਰਿੰਜਾਂ ਪਈਆਂ ਹੋਈਆਂ ਨੇ ਜੀ। ਮੈਂ ਮੌਜੂਦਾ ਸਰਪੰਚ ਹਾਂ ਜੀ ਪਿੰਡ ਭਗਵਾਨਪੁਰੇ ਦਾ, ਔਰ ਮੈਂ ਸਾਰੇ ਨਗਰ ਨੂੰ ਕਹਾਂਗਾ ਕਿ ਜਿਹੜੀ ਲੜਾਈ ਮੈਂ ਹੁਣ ਸ਼ੁਰੂ ਕਰਨ ਲੱਗਾ, ਇਹਦੇ ਵਿੱਚ ਮੇਰਾ ਸਾਥ ਦਿੱਤਾ ਜਾਵੇ। ਆਹ ਜਿਹੜਾ ਇਹ ਸਾਡੇ ਸਟੇਡੀਅਮ ਦੀ ਐਂਟਰੀ ਦੇ ਉੱਤੇ ਜਿਹੜਾ ਸਰਿੰਜਾਂ ਦਾ ਢੇਰ ਲੱਗਾ ਹੋਇਆ। ਉਸ ਤੋਂ ਬਾਅਦ ਆਪਾਂ ਜਿਹੜਾ ਇੱਦਾਂ ਹੀ ਸਟੇਡੀਅਮ ਦੇ ਵਿੱਚ ਐਂਟਰ ਹੁੰਦੇ ਜਾਂਦੇ ਹਾਂ। ਆਹ ਮੈਂ ਐਂਟਰ ਹੋ ਰਿਹਾ ਜੀ ਸਟੇਡੀਅਮ ਦੇ ਵਿੱਚ। ਆਹ ਉਸ ਤੋਂ ਬਾਅਦ ਆਹ ਕਮਰਿਆਂ ਦੇ ਨਜ਼ਾਰੇ ਆ ਜੀ, ਜਿਹੜੇ ਉੱਥੇ ਕਮਰੇ ਬਣੇ ਹੋਏ ਨੇ। ਆਹ ਉਹਨਾਂ ਦੇ ਵਿੱਚ ਲਾਈਟਰ, ਸਰਿੰਜਾਂ, ਪੰਨੀਆਂ ਜਿਨ੍ਹਾਂ ਦਾ ਢੇਰ ਲੱਗਾ ਹੋਇਆ ਜੀ। ਆਹ ਤੁਸੀਂ ਦੇਖ ਸਕਦੇ ਜੀ। ਆਹ ਦੇਖੋ ਜੀ। ਉਸ ਤੋਂ ਬਾਅਦ ਆਹ ਖੇਡ ਦਾ ਮੈਦਾਨ ਆ ਜੀ। ਇਹ ਮੌਤ ਦਾ ਮੈਦਾਨ ਬਣਿਆ ਹੋਇਆ ਜੀ ਇੱਥੇ। ਇੱਥੇ ਆ ਦੇਖੋ ਜੀ, ਜਿਹੜੇ ਆਉਂਦੇ ਨੇ ਉਹ ਨਾਲ ਪਾਣੀ ਵਾਲੀਆਂ ਬੋਤਲਾਂ ਵੀ ਲੈ ਕੇ ਆਉਂਦੇ ਜਦੋਂ ਟੀਕਾ ਘੋਲਣਾ ਹੁੰਦਾ। ਆਹ ਲਓ ਜੀ, ਆਹ ਜਦੋਂ ਇੱਥੇ ਲਾਉਂਦੇ ਰਹੇ ਨੇ ਕਿਤੇ ਤੇ ਉਹਨਾਂ ਦੇ ਲੱਗਾ ਨਹੀਂ ਜਾਂ ਸਰੀਰ ਦੇ ਵਿੱਚ ਕਿੱਦਾਂ ਹੋ ਗਿਆ, ਖੂਨ ਵੀ ਡੁੱਲੇ ਹੋਏ ਜੀ। ਇੱਥੇ ਦੇਖੋ, ਆਹ ਵੇਖ ਸਕਦੇ ਜੇ ਤੁਸੀਂ ਨਜ਼ਾਰਾ ਸਟੇਡੀਅਮ ਦਾ। ਆਹ ਡੱਬੀਆਂ, ਪੰਨੀਆਂ, ਪਾਣੀ ਵਾਲੀਆਂ ਬੋਤਲਾਂ ਜਿਹੜੀਆਂ ਇੱਥੇ ਖਿਲਰੀਆਂ ਹੋਈਆਂ ਨੇ। ਤੇ ਹੁਣ ਮੈਂ ਤੁਹਾਨੂੰ ਸਟੇਡੀਅਮ ਦੀ ਬੈਕ ਸਾਈਡ ਦਾ ਜਿਹੜਾ ਦੂਸਰਾ ਕਮਰਾ, ਉਹਦੇ ਵੱਲ ਨੂੰ ਲੈ ਕੇ ਚੱਲਦਾ ਜੀ। ਇਹ ਮੇਰੇ ਪਿੰਡ ਦਾ।